ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨ ਦੇ ਲਈ ਨਿਕਲਿਆ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਆਪਸ 'ਚ ਹੀ ਉਲਝ ਗਿਆ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹਟਾਉਂਦਿਆਂ ਹਟਾਉਂਦਿਆਂ ਅਹੁਦਿਆਂ ਦੀ ਝਾਕ ਅਤੇ ਅਹੁਦਿਆਂ ਦੀ ਲਾਲਸਾ ਦੇ ਵਿੱਚ ਇਸ ਬਾਗੀ ਧੜੇ ਦੇ ਅੰਦਰ ਫੁੱਟ ਵਿਖਾਈ ਦੇ ਰਹੀ ਹੈ। ਬਾਗੀ ਧੜਾ ਗੁੱਥਮ ਗੁੱਥੀ ਹੋ ਰਿਹਾ ਹੈ। ਆਖਿਰਕਾਰ ਘਟਨਾ ਕੀ ਹੈ, ਕਿਹੜਾ ਇਹ ਮਾਜਰਾ ਹੈ, ਕਿਹੜੀ ਗੱਲੋਂ ਇਹ ਗੁੱਥਮ ਗੁੱਥੀ ਹੋਏ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀ ਇੱਕ ਮੀਟਿੰਗ ਚੰਡੀਗੜ੍ਹ ਦੇ ਵਿੱਚ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੀ ਰਿਹਾਇਸ਼ ਤੇ ਹੋਈ। ਇਸ ਮੀਟਿੰਗ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਕਈ ਮੁੱਦਿਆਂ ਨੂੰ ਲੈ ਕੇ ਖਿਲਾਰਾ ਪੈ ਗਿਆ, ਕਈ ਮੁੱਦਿਆਂ ਨੂੰ ਲੈ ਕੇ ਸਹਿਮਤੀ ਅਸਹਿਮਤੀ ਦਾ ਮਾਹੌਲ ਜਿਹੜਾ ਉਹ ਵੇਖਣ ਨੂੰ ਮਿਲਿਆ। ਪਹਿਲਾ ਮੁੱਦਾ ਹੀ ਜਿਹੜਾ ਆ ਉਹ ਲੀਡਰਸ਼ਿਪ ਦਾ ਆ। ਲੀਡਰਸ਼ਿਪ ਦੇ ਮੁੱਦੇ ਨੂੰ ਲੈ ਕੇ ਕਹਿੰਦੇ ਕਿ ਦੋ ਧੜੇ ਅੰਦਰ ਬਣ ਚੁੱਕੇ ਨੇ, ਅਕਾਲੀਆਂ ਦੇ ਬਾਗੀ ਧੜੇ 'ਚ ਵੀ ਦੋ ਧੜੇ ਬਣ ਗਏ। ਮਾਮਲਾ ਇਹ ਹੈ ਕਿ ਪ੍ਰੈਜ਼ੀਡੀਅਮ ਬਣਾਉਣਾ ਹੈ ਤੇ ਪ੍ਰੈਜ਼ੀਡੀਅਮ ਕਿੰਨੇ ਮੈਂਬਰੀ ਹੋਵੇ ਤੇ ਕਿਹੜੇ ਰੱਖੇ ਜਾਣ ਤੇ ਕਿਹੜੇ ਕੱਢੇ ਜਾਣ, ਇਸ ਨੂੰ ਲੈ ਕੇ ਬੜਾ ਜਿਹੜਾ ਹੈ ਕਹਿ ਸਕਦੇ ਹਾਂ ਕਿ ਇੱਕ ਮਾਮਲਾ ਗੁੱਥਮ ਗੁੱਥੀ ਵਾਲਾ ਹੋ ਚੁੱਕਿਆ ਹੈ। ਜਾਣਕਾਰੀ ਇਹ ਹੈ ਸੋਰਸਸ ਦੇ ਹਵਾਲੇ ਨਾਲ, ਸੂਤਰਾਂ ਦੇ ਹਵਾਲੇ ਦੇ ਨਾਲ ਕਿ ਇੱਕ ਧੜਾ ਕਹਿੰਦਾ ਕਿ 11 ਮੈਂਬਰੀ ਹੀ ਬਣਾਇਆ ਜਾਵੇ, ਦੂਜਾ ਧੜਾ ਕਹਿੰਦਾ ਕਿ 13 ਕਰ ਲਓ ਪਲੱਸ ਕਨਵੀਨਰ 14 ਕਰ ਲਓ। ਹੁਣ ਕਹਿੰਦੇ ਕੁੱਲ ਮਿਲਾ ਕੇ ਇਹ ਗੱਲ ਸਾਹਮਣੇ ਆਈ ਹੈ ਕਿ 14 ਮੈਂਬਰੀ ਹੋਵੇਗਾ, ਕਿਉਂਕਿ ਪਹਿਲਾਂ ਜਿਹੜੀ ਗੱਲ ਚੱਲਦੀ ਸੀ, ਪਹਿਲਾਂ ਜਿਹੜਾ ਸਥਿਤੀ ਬਣੀ ਸੀ ਉਹ ਸੀ ਕਿ 11 ਮੈਂਬਰੀ, 11 ਪਲੱਸ 1 ਜਾਣੀ ਕਿ ਕਨਵੀਨਰ ਜਿਹੜੇ ਨੇ ਉਹ ਹੋਣਗੇ। ਪਰ ਹੁਣ ਮਾਮਲਾ ਉਲਝ ਗਿਆ ਕਿਉਂਕਿ ਦੋ ਤਿੰਨ ਬੰਦੇ ਕੱਢਣੇ ਪੈਣੇ ਸੀ, ਦੋ ਤਿੰਨ ਬੰਦਿਆਂ ਨੂੰ ਇੱਧਰ ਉੱਧਰ ਸੈੱਟ ਕਰਨਾ ਪੈਣਾ ਸੀ। ਉਹ ਜਿਹੜਾ ਇਸ ਮਾਮਲੇ ਦੇ ਅੰਦਰ ਤੈਅ ਕੀਤਾ ਗਿਆ ਹੈ ਕਿ 13 ਮੈਂਬਰੀ ਪ੍ਰੈਜ਼ੀਡੀਅਮ ਜਾਣੀ ਕਿ ਪ੍ਰਧਾਨਗੀ ਮੰਡਲ ਹੋਊਗਾ ਤੇ ਜਿਹੜਾ ਇੱਕ ਪਲੱਸ ਜਿਹੜਾ ਉਹਦੇ 'ਚ ਇੱਕ ਜਮ੍ਹਾਂ ਹੋਊਗਾ ਉਹ ਕਨਵੀਨਰ ਗੁਰਪ੍ਰਤਾਪ ਵਡਾਲਾ ਹੋਣਗੇ। ਇਹ ਫੈਸਲਾ ਜਿਹੜਾ ਹੁਣ ਸਿਰੇ ਚੜ੍ਹਿਆ ਹੈ। ਰੌਲਾ ਕਿਹੜੀ ਗੱਲੋਂ ਪਿਆ? ਚਾਰ ਪੰਜ ਨਾਂ ਨੇ, ਬਲਵੀਰ ਸਿੰਘ ਘੁਣਸ ਦਾ ਨਾਂ ਆ, ਭੁੱਲੇ ਰਾਠਾ ਹੋਣਾ ਸਾਬਕਾ ਵਿਧਾਇਕ ਗੜ੍ਹਸ਼ੰਕਰ ਉਹਨਾਂ ਦਾ ਨਾਂ ਆ, ਬੀਬਾ ਕਿਰਨਜੋਤ ਕੌਰ ਦਾ ਨਾਂ ਆ। ਇਹ ਪੰਜ ਚਾਰ ਨਾਂ ਨੇ ਕਿ ਇਹਨਾਂ ਨੂੰ ਕਿਵੇਂ ਐਡਜਸਟ ਕੀਤਾ ਜਾਵੇ। ਤੇ ਹੁਣ ਫਾਈਨਲ ਕੀਤਾ ਗਿਆ ਕਿ ਇਹਨਾਂ ਨੂੰ ਕੱਢੋ ਨਾ, ਇਹਨਾਂ ਨੂੰ ਪਾ ਲਓ। ਸੁੱਚਾ ਸਿੰਘ ਛੋਟੇਪੁਰ ਦਾ ਮੈਂ ਤੁਹਾਨੂੰ ਇੱਕ ਖਬਰ ਦਿੱਤੀ ਸੀ ਜਿਸ ਦੇ ਵਿੱਚ ਮੈਂ ਕਿਹਾ ਸੀ ਕਿ ਸੁੱਚਾ ਸਿੰਘ ਛੋਟੇਪੁਰ ਬਾਰੇ ਵੀ ਵਿਚਾਰ ਹੋ ਰਿਹਾ ਹੈ ਕਿ ਉਹ ਉਹਨਾਂ ਨੂੰ ਪਾਇਆ ਜਾਣਾ ਕਿ ਨਹੀਂ ਪਾਇਆ ਜਾਣਾ, ਕਿਉਂਕਿ ਉਹਨਾਂ ਦਾ ਨਾਂ ਜਿਹੜਾ ਸਾਡੇ ਕੋਲ ਸੂਚਨਾ ਆਈ ਸੀ ਉਸ ਪ੍ਰੈਜ਼ੀਡੀਅਮ ਦੇ ਵਿੱਚ ਸੀ ਨਹੀਂ, ਪਰ ਇਹ ਅੰਦਾਜ਼ੇ ਤੇ ਖਦਸ਼ੇ ਜਤਾਏ ਜਾ ਰਹੇ ਸੀ ਕਿ ਸੁੱਚਾ ਸਿੰਘ ਛੋਟੇਪੁਰ ਦਾ ਆਖਰ ਕੀ ਹੋਵੇਗਾ। ਪਰ ਹੁਣ ਫੈਸਲਾ ਹੋਇਆ ਕਿ ਸੁੱਚਾ ਸਿੰਘ ਛੋਟੇਪੁਰ ਨੂੰ ਵੀ ਜਿਹੜਾ ਉਹ ਲਿਆ ਜਾਵੇਗਾ। ਸਾਬਕਾ ਮੰਤਰੀ ਨੇ ਪੰਜਾਬ ਦੇ, ਕਈ ਵਾਰ ਵਿਧਾਇਕ ਰਹਿ ਚੁੱਕੇ ਨੇ। ਸੁੱਚਾ ਸਿੰਘ ਛੋਟੇਪੁਰ ਜਿਹੜੇ ਆ ਉਹ ਵੀ ਪ੍ਰੈਜ਼ੀਡੀਅਮ ਦਾ ਹਿੱਸਾ ਬਣਨਗੇ। ਇਹ ਹੁਣ ਕਾਰਵਾਈ ਪਾਈ ਜਾਣੀ ਹੈ। ਇੱਕ ਹੋਰ ਮਾਮਲੇ ਤੇ ਆਪਸ 'ਚ ਉਲਝ ਗਏ ਇਸ ਮੀਟਿੰਗ ਦੇ ਵਿੱਚ। ਇੱਕ ਹੋਰ ਹੁਣ ਮਾਮਲਾ ਇਹ ਹੈ ਕਿ ਪ੍ਰੈਜ਼ੀਡੀਅਮ ਚਲੋ 11 ਦਾ ਨਹੀਂ 13 ਦਾ ਕਰ ਲਿਆ, ਨੰਬਰ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਹੁਣ ਚਰਚਾ ਇਹ ਹੈ ਕਿ ਪ੍ਰੈਜ਼ੀਡੀਅਮ ਕਦੋਂ ਐਲਾਨਿਆ ਜਾਵੇ। ਇੱਕ ਧੜਾ ਕਹਿੰਦਾ ਕਿ ਪ੍ਰੈਜ਼ੀਡੀਅਮ ਅੱਜ ਹੀ ਐਲਾਨ ਦਿਓ, ਚਾਹੇ ਪ੍ਰੈਸ ਨੋਟ ਹੀ ਜਾਰੀ ਕਰ ਦਿਓ, ਕੋਈ ਚੱਕਰ ਹੀ ਨਹੀਂਗਾ, ਚਾਹੇ ਸੋਸ਼ਲ ਮੀਡੀਆ ਤੇ ਪਾ ਦਿਓ, ਪਰ ਐਲਾਨ ਦਿਓ, ਕਿਉਂਕਿ ਆਪਣੀ ਜਿਹੜੀ ਮੁਹਿੰਮ ਹੈ ਪੈਸਿਵ ਹੈ, ਇਹ ਜਿਹੜੀ ਸੁਸਤ ਹੁੰਦੀ ਜਾਂਦੀ ਹੈ, ਇਸ ਕਰਕੇ ਇਹਨੂੰ ਫਟਾਫਟ ਐਲਾਨ ਦਿੱਤਾ ਜਾਵੇ।
ਪਰ ਇਸ ਮਾਮਲੇ 'ਚ ਦੂਜਾ ਧੜਾ ਜਿਹੜਾ ਗੁਰਪ੍ਰਤਾਪ, ਹੁਣ ਕਨਵੀਨਰ ਤੇ ਇੱਕ ਧੜਾ, ਦੋ ਧੜੇ ਬਣ ਗਏ, ਕਨਵੀਨਰ ਵਾਲਾ ਇੱਕ ਦੂਜਾ। ਹੁਣ ਕਨਵੀਨਰ ਸਾਹਿਬ ਕਹਿੰਦੇ ਆ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਆ ਕਿ ਨਹੀਂ ਨਹੀਂ ਨਹੀਂ, ਇੱਦਾਂ ਨਹੀਂ, ਆਪਾਂ ਨੂੰ ਉਡੀਕ ਕਰਨੀ ਚਾਹੀਦੀ ਹੈ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਕੀ ਫੈਸਲਾ ਲੈਂਦੇ ਆ, ਆਪਾਂ ਉਹਨਾਂ ਦੇ ਕੋਲ ਗਏ ਹੋਏ ਆ, ਕੀ ਫੈਸਲਾ ਲੈਂਦੇ ਆ ਜਥੇਦਾਰ ਅਕਾਲ ਤਖਤ ਸਾਹਿਬ। ਹੁਣ ਉਸ ਫੈਸਲੇ ਨੂੰ ਉਡੀਕਿਆ ਜਾਵੇ, ਕਿਉਂਕਿ ਜੇ ਕਹਿਣਗੇ ਕਿ ਆਪਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਅਸਤੀਫਾ ਮੰਗਦੇ ਹਾਂ, ਤਾਂ ਜਥੇਦਾਰ ਕਹਿ ਸਕਦੇ ਆ ਕਿ ਵੀ ਜੇ ਇਹ ਤਰਕ ਗੁਰਪ੍ਰਤਾਪ ਵਡਾਲਾ ਹੋਣਾਂ ਦਾ ਕਿ ਵੀ ਜੇ ਤੁਸੀਂ ਸੁਖਬੀਰ ਦੀ ਪ੍ਰਧਾਨਗੀ ਮੰਗਦੇ ਹੋ, ਉਹਦਾ ਅਸਤੀਫਾ ਮੰਗਦੇ ਹੋ, ਤਾਂ ਤੁਸੀਂ ਵੀ ਉਨੀਆਂ ਗਲਤੀਆਂ ਦੇ ਭਾਗੀਦਾਰ ਹੋ, ਤੁਸੀਂ ਤਾਂ ਗਲਤੀਆਂ ਮੰਨ ਵੀ ਗਏ, ਤਾਂ ਤੁਸੀਂ ਵੀ ਪ੍ਰਧਾਨਗੀਆਂ ਛੱਡੋ, ਅਹੁਦੇ ਛੱਡੋ। ਤਾਂ ਗੁਰਪ੍ਰਤਾਪ ਵਡਾਲਾ ਦਾ ਕਹਿਣਾ ਕਿ ਫਿਰ ਆਪਾਂ ਕਸੂਤੀ ਸਥਿਤੀ 'ਚ ਫਸ ਜਾਂਗੇ। ਦੂਜਾ ਧੜਾ ਕਹਿੰਦਾ ਕਿ ਠੀਕ ਹੈ, ਜੇ ਸੁਖਬੀਰ ਤੋਂ ਲੈਣਗੇ ਅਸਤੀਫਾ, ਫਿਰ ਆਪਾਂ ਵੀ ਵਿੱਚੇ ਚੱਲ ਜਾਂਗੇ, ਆਪਾਂ ਵੀ ਸਰੈਂਡਰ ਕਰ ਦਾਂਗੇ, ਆਪਾਂ ਵੀ ਕਹਿ ਦਾਂਗੇ ਵੀ ਠੀਕ ਹੈ ਜੀ, ਚਲੋ ਅਸੀਂ ਵੀ ਦਿੰਨੇ ਆ। ਹੁਣ ਇਹ ਫੈਸਲਾ ਇੱਥੇ ਉਲਝ ਚੁੱਕਿਆ। ਹੁਣ ਦੋ ਫੈਕਟਰ ਹੋਰ ਬਣ ਗਏ ਇਸ ਮਾਮਲੇ ਦੇ ਵਿੱਚ। ਅਕਾਲੀਆਂ ਦਾ ਬਾਗੀ ਧੜਾ ਉਲਝਿਆ ਜ਼ਿਆਦਾ ਨਜ਼ਰ ਆਉਂਦਾ ਹੈ, ਸਥਿਤੀਆਂ ਸਪਸ਼ਟ ਨਹੀਂ ਕਰ ਪਾ ਰਿਹਾ, ਕਈ ਚੀਜ਼ਾਂ ਜਿਹੜੀਆਂ ਨੇ ਉਹ ਡਗਮਗਾਈਆਂ ਵਿਖਾਈ ਦਿੰਦੀਆਂ ਨੇ ਇਹਨਾਂ ਦਿਨਾਂ ਦੇ ਵਿੱਚ। ਸੁਖਬੀਰ ਬਾਦਲ ਨੇ ਵੀ ਇੱਕ ਵੱਡਾ ਦਾਅ ਖੇਡਿਆ, ਉਹ ਤੁਹਾਨੂੰ ਅਗਲੀ ਖਬਰ 'ਚ ਦੱਸਾਂਗੇ, ਇਹ ਖਬਰ ਲੰਬੀ ਹੋ ਜਾਣੀ ਹੈ ਨਹੀਂ, ਕਿ ਇਸ ਮਾਮਲੇ 'ਚ ਕਿ ਪ੍ਰੈਜ਼ੀਡੀਅਮ ਕਦੋਂ ਐਲਾਨਿਆ ਜਾਵੇ। ਕੁਛ ਗੁਰਪ੍ਰਤਾਪ ਵਡਾਲਾ ਜਾਂ ਕੁਛ ਧੜਾ ਇਹ ਕਹਿ ਰਿਹਾ ਕਿ ਇਹਨੂੰ 5-7 ਦਿਨ ਲੈ ਲਏ ਜਾਣ। ਜਦੋਂ 5-7 ਦਿਨ ਲਏ ਜਾਣਗੇ ਕਿ ਉਹ ਜਥੇਦਾਰ ਵਾਲਾ ਮਾਮਲਾ ਵੀ ਨਜਿੱਠਿਆ ਜਾ ਸਕਦਾ ਹੈ ਤੇ ਇਹ ਜਿਹੜਾ ਸਾਰਾ ਸਿਸਟਮ ਹੈ ਜਿਹੜਾ ਉਹ ਹੋ ਸਕਦਾ। ਇੱਕ ਧੜਾ ਕਹਿੰਦਾ ਕਿ ਇੱਕ ਅੱਧੇ ਦਿਨ, 2-4 ਦਿਨਾਂ 'ਚ ਕਰ ਦਿਓ। ਫਿਰ ਸਵਾਲ ਇਹ ਪੈਦਾ ਹੁੰਦਾ ਕਿ ਜੇ 2-4 ਦਿਨਾਂ 'ਚ ਕਰਨਾ, ਫਿਰ 5-7 ਦਿਨਾਂ 'ਚ ਕਿਉਂ ਨਹੀਂ ਕੀਤਾ ਜਾ ਸਕਦਾ? ਇੱਕ ਇਹ ਵੀ ਵਿਚਾਰ ਆਇਆ ਮੀਟਿੰਗ ਦੇ ਵਿੱਚ। ਤਾਂ ਹੁਣ ਇੱਥੇ ਮਾਮਲਾ ਜਿਹੜਾ ਆ ਉਲਝ ਚੁੱਕਿਆ ਆ, ਪਰ ਪ੍ਰੈਜ਼ੀਡੀਅਮ ਜਿਹੜਾ ਆ ਇਸੇ ਹਫਤੇ ਆ ਜਾਣਾ ਹੈ, ਯਾਨੀ ਕਿ ਪ੍ਰੋਬੇਬਲੀ ਸਿਚੁਏਸ਼ਨ ਤਾਂ ਇਹ ਹੈ ਕਿ ਜਿੰਨਾ ਦਬਾਅ ਹੈ ਅੰਦਰ, ਉਹ ਇੱਕ ਅੱਧੇ ਦਿਨ 'ਚ ਹੀ ਆ ਸਕਦਾ, ਸ਼ਾਇਦ ਅੱਜ ਆ ਜੇ, ਕੱਲ੍ਹ ਨੂੰ ਆ ਜੇ, ਨਹੀਂ ਤਾਂ ਇਸ ਹਫਤੇ ਦੇ ਅਖੀਰ ਤੱਕ ਤੇ ਅਗਲੇ ਹਫਤੇ ਦੀ ਸ਼ੁਰੂਆਤ ਦੇ ਵਿੱਚ, ਯਾਨੀ ਕਿ ਐਤਵਾਰ, ਸੋਮਵਾਰ, ਮੰਗਲਵਾਰ, ਇੱਥੇ ਪ੍ਰੈਜ਼ੀਡੀਅਮ ਦਾ ਐਲਾਨ ਹੋ ਸਕਦਾ ਹੈ ਵੱਡੀ। ਹੁਣ ਬਾਗੀਆਂ ਨੇ ਇੱਕ ਹੋਰ ਜਿਹੜਾ ਹੈ ਉਹ ਫੈਸਲਾ ਲਿਆ ਹੈ, ਉਹ ਇਹ ਹੈ ਕਿ ਬੁਲਾਰੇ ਨਿਯੁਕਤ ਕੀਤੇ ਗਏ ਆ ਜਿਹੜੇ ਮੀਡੀਆ ਨਾਲ ਜਾਂ ਅਧਿਕਾਰਤ ਤੌਰ ਤੇ ਬਾਗੀ ਧੜੇ ਦਾ ਪੱਖ ਰੱਖਣਗੇ। ਉਹਦੇ ਵਿੱਚ ਕਈ ਅਹਿਮ ਨਾਂ ਨੇ। ਉਹਦੇ ਵਿੱਚ ਪਹਿਲਾ ਨਾਂ ਜਿਹੜਾ ਚਰਨਜੀਤ ਸਿੰਘ ਬਰਾੜ ਦਾ, ਉਸ ਤੋਂ ਇਲਾਵਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਦਾ। ਬੀਬੀ ਚਾਰ ਦੱਸੇ ਗਏ ਆ, ਬੀਬੀ ਕਿਰਨਜੀਤ ਕੌਰ ਜਿਹੜੇ ਆ ਉਹ ਨੇ ਤੇ ਬੀਬੀ ਪਰਮਜੀਤ ਕੌਰ ਲਾਂਡਰਾ, ਇਹ ਜਿਹੜੇ ਬੁਲਾਰੇ ਜਿਹੜੇ ਆ ਉਹ ਬਾਗੀ ਧੜੇ ਨੇ ਨਿਯੁਕਤ ਕੀਤੇ ਆ। ਹੁਣ ਇਹ ਮੈਂ ਤੁਹਾਨੂੰ ਉਹ ਹਾਲ ਦੱਸਿਆ ਜਿਹੜਾ ਚੰਡੀਗੜ੍ਹ ਦੇ ਵਿੱਚ ਸਰਦਾਰ ਢੀਂਡਸਾ ਹੁਣਾਂ ਦੀ ਰਿਹਾਇਸ਼ ਦੇ ਉੱਤੇ ਮੀਟਿੰਗ ਦੇ ਵਿੱਚ ਹੋਇਆ। ਮਾਮਲਾ ਇਹ ਹੈ ਕਿ ਅਕਾਲੀਆਂ ਦਾ ਬਾਗੀ ਧੜਾ ਆਪਣੇ ਕਈ ਸਵਾਲਾਂ ਦੇ ਉੱਤੇ ਉਲਝ ਚੁੱਕਿਆ ਹੈ। ਪ੍ਰੈਜ਼ੀਡੀਅਮ ਕਿੰਨਾ ਹੋਵੇ, ਕਦੋਂ ਐਲਾਨਿਆ ਜਾਵੇ, ਇਹ ਸਵਾਲ ਜੇਕਰ ਅੱਗੇ ਖੜੇ ਨੇ, ਤਾਂ ਇਹ ਸੁਭਾਵਿਕ ਜਿਹੀ ਗੱਲ ਹੈ ਕਿ ਇਹ ਸਵਾਲ ਜਿਹੜੇ ਨੇ ਇਹ ਅਕਾਲੀ ਦਲ ਦੇ ਇਸ ਧੜੇ ਲਈ ਕਾਫੀ ਚੁਣੌਤੀਪੂਰਨ ਨੇ। ਹੈਗੇ ਛੋਟੇ ਸਵਾਲ ਨੇ, ਪਰ ਜੇ ਇਹਨਾਂ ਸਵਾਲਾਂ ਨੂੰ ਹੱਲ ਕਰਨ 'ਚ ਦਿੱਕਤਾਂ ਆ ਰਹੀਆਂ ਨੇ ਤਾਂ ਵੱਡੇ ਸਵਾਲ ਕਿਵੇਂ ਹੱਲ ਹੋਣਗੇ, ਪ੍ਰਸ਼ਨ ਤਾਂ ਇਸ ਗੱਲ ਦੇ ਉੱਤੇ ਹੈ। ਸੁਖਬੀਰ ਬਾਦਲ ਨੇ ਜਿਹੜਾ ਦਾਅ ਖੇਡਿਆ, ਤੁਹਾਨੂੰ ਅਗਲੀ ਖਬਰ 'ਚ ਦੱਸਦੇ ਹਾਂ। ਤੁਹਾਡੀ ਕੀ ਰਾਏ ਹੈ ਕਿ ਬਾਗੀਆਂ ਦਾ ਧੜਾ ਕਿੰਨਾ ਕੁ ਸਫਲ ਹੁੰਦਾ ਨਜ਼ਰ ਆਉਂਦਾ? ਤੁਹਾਨੂੰ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।